jalandhar ਵੈਸਟ ਤੋਂ ਇੱਕ ਮੰਦਭਾਗੀ ਖਬਰ ਜਿਹੜੀ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ 12 ਸਾਲਾ ਮੁੰਡੇ ਨੂੰ ਜਿਹੜਾ ਕਰੰਟ ਪੈ ਗਿਆ, HIGHVOLTAGE ਤਾਰਾਂ ਨੇ ਜਿਹੜਾ ਉਹਨੂੰ ਖਿੱਚ ਲਿਆ ਤਾਂ ਉਹ ਝੁਲਸ ਗਿਆ ਪੂਰਾ ਹੀ। ਔਰ ਜਿਹੜੀ ਬਸਤੀ ਦਾਨਿਸ਼ਮੰਦਾਂ ਦੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਲੜਕਾ ਜਿਹੜਾ ਕੋਠੇ ਤੇ ਸੀਗਾ ਤਾਂ ਉਹਨੂੰ ਜਿਹੜਾ ਤਾਰਾਂ ਦੇ ਨਾਲ ਝੁਲਸਣ ਨਾਲ ਜਿਹੜਾ ਉਹਨੂੰ ਹਸਪਤਾਲ ਲੈ ਗਏ ਆ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਕੀ ਹੋਈ?
ਮੇਰਾ ਨਾਮ ਦੀਪਕ ਯਾਦਵ ਆ।
ਦੀਪਕ ਜੀ, ਕੀ ਹੋਇਆ ਕੀ ਸੀਗਾ?
ਕੀ ਮਾਮਲਾ ਕੀ ਹੈ?
ਮਾਮਲਾ ਕੀ ਥੋੜੀ ਦੇਰ ਪਹਿਲਾਂ ਹੀ ਨਾ, ਮਤਲਬ ਕਿ ਅੱਧਾ ਘੰਟਾ ਪਹਿਲਾਂ ਇੱਥੇ ਉੱਪਰ ਤਾਰਾਂ ਜਾਂਦੀਆਂ ਆ HIGHVOLTAGE 66 ਕੇਬੀ ਦੀਆਂ, ਤੇ ਉਸ ਤੇ ਮੁੰਡੇ ਨੇ ਨਾ ਥੋੜਾ ਜਿਹਾ ਕੋਠੇ ਚੜਿਆ ਤੇ ਉਹਨੇ ਯਕਦਮ ਤਾਰਾਂ ਨੇ ਇਹਨੂੰ ਖਿੱਚ ਲਿਆ ਆਪਣੇ ਵੱਲ। ਤੇ ਉਹਦੇ ਜਦੋਂ ਘਰ ਦੇ ਪਟਾਕੇ ਪੈ ਗਏ, ਮੀਟਰ ਮੂਟਰ ਸੜ ਗਏ ਤੇ ਲੋਕੀ ਇਕੱਠੇ ਕੁੱਠੇ ਹੋਏ ਤੇ ਉਹਨਾਂ ਦੀ ਛੋਟੀ ਸਿਸਟਰ ਕੋਠੇ ਗਈ, ਡਾਂਗ ਡੂੰਗ ਮਾਰ ਕੇ ਥੱਲੇ ਲਈ, ਕੱਪੜੇ ਕੁੱਪੜੇ ਸਾਰੇ ਸੜ ਗਏ ਦੇ ਸੀ ਉਹਦੇ ਤੇ, ਉਹ ਸਰੀਰ ਵੀ ਮਤਲਬ ਕਾਫੀ ਉਹਦਾ ਨੁਕਸਾਨ ਹੋ ਗਿਆ।
ਇਹ ਕਿੱਦਾਂ ਕਰੰਟ ਕਿੱਦਾਂ ਲੱਗ ਗਿਆ ਉਹਨੂੰ ਉੱਪਰ ਕੋਠੇ ਤੇ?
ਤਾਰਾਂ ਬਹੁਤ ਨੀਵੀਆਂ, ਬੜੀਆਂ ਕੰਪਲੇਂਟਾਂ ਪ੍ਰਸ਼ਾਸਨ ਨੂੰ ਕਰ ਚੁੱਕੇ ਆ ਪਹਿਲਾਂ ਵੀ।
ਨਹੀਂ, ਜਿਹੜੀ ਮੇਨ HIGHVOLTAGE ਤਾਰ ਉੱਪਰ ਵਾਲੀ ਉਹਦੇ ਨਾਲ ਝੁਲਸਿਆ ਜਾਂ ਥੱਲੇ ਵਾਲੀ ਨਾਲ?
ਉਹਦੇ ਨਾਲ ਨਹੀਂ, ਉੱਤੇ ਵਾਲੀ ਮੇਨ ਵਾਲੀ ਨਾਲ, ਜਿਹੜੀਆਂ ਮੇਨ ਤਾਰਾਂ ਨਾ ਉੱਪਰ ਵਾਲੀਆਂ।
ਠੀਕ ਹੈ। ਤੇ ਪਰਿਵਾਰਕ ਮੈਂਬਰ ਕਿੱਥੇ ਨੇ ਉਹਨਾਂ ਦੇ?
ਆਹ ਘਰ ਆ ਤੇ ਆਹ ਗੁਆਂਢ ਦਾ ਘਰ ਆ, ਦੇਖੋ ਆਓ ਤੁਹਾਨੂੰ ਦਿਖਾਵਾਂ।
ਦਿਖਾਓ। ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਬਸਤੀ ਦਾਨਿਸ਼ਮੰਦਾਂ ਤੋਂ ਸਾਂਝੇ ਕਰ ਰਹੇ ਸ਼ਿਵਾਜੀ ਨਗਰ ਤੋਂ।
ਇੰਨਾ ਕਿ ਮਤਲਬ ਕਿ ਨੁਕਸਾਨ ਆਂਢ ਗੁਆਂਢ ਪੂਰੇ ਮਹੱਲੇ ਦੇ ਕਾਫੀ ਕਾਫੀ ਏਰੀਏ ਦੇ ਮੀਟਰ ਜਿਹੜੇ ਬਲਬ, LED ਵਗੈਰਾ, ਫਰਿੱਜ ਵਗੈਰਾ, ਤਕਰੀਬਨ ਹੀ ਏਰੀਏ 'ਚ ਤਕਰੀਬਨ ਅਪਰੋਕਸੀਮੇਟਲੀ ਸੜ ਹੀ ਗਏ।
ਦੀਪਕ ਜੀ, ਕੋਈ ਤਾਰ ਨਾਲ ਕੋਈ ਪੰਗਾ ਪੁੰਗਾ ਲਿੱਤਾ, ਕੀ ਹੋਇਆ ਕਿੱਦਾਂ ਮਤਲਬ?
ਅੱਗੇ ਵੀ ਨਾ ਅੱਜ ਤੋਂ ਕੁਝ ਸਾਲ ਪਹਿਲਾਂ ਇੱਥੇ ਸਾਹਮਣੇ ਨਾ ਇੱਕ ਐਸੇ ਹੀ ਐਦਾਂ ਹੀ ਬੰਦਾ ਉੱਪਰ ਗਿਆ ਸੀਗਾ, ਉਹਦੇ ਲਾਗੇ ਕੋਈ ਮੰਜਾ ਮੁੰਜਾ ਜਿੱਦਾਂ ਲੋਹੇ ਦਾ ਮੰਜਾ ਡੱਠਿਆ ਸੀ ਤੇ ਉਹ ਬੈਠਾ ਹੋਣਾ ਜਿੱਦਾਂ, ਉਹਨੇ ਪਹਿਲਾਂ ਹੀ ਮੌਤ ਹੋ ਚੁੱਕੀ ਪਹਿਲਾਂ। ਇੱਥੇ ਪਹਿਲਾਂ ਵੀ ਇੱਥੇ ਡੈਥ ਹੋ ਚੁੱਕੀ, ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ
ਅੱਛਾ, ਪਹਿਲਾਂ ਵੀ ਡੈਥ ਹੋਈ ਹੈ? ਉਹ ਕਿੰਨਾ ਸਮਾਂ ਪਹਿਲਾਂ ਹੋਈ ਸੀ ਘਟਨਾ?
I think ਮੈਨੂੰ ਹੋ ਹੀ ਗਏ 5-7 ਸਾਲ ਹੋ ਗਏ ਆ।
ਤਾਂ ਫਿਰ ਵੀ ਮਤਲਬ ਕਿ ਪ੍ਰਸ਼ਾਸਨ ਨੂੰ ਦੱਸਣ ਤੋਂ ਬਾਅਦ ਵੀ ਕੋਈ ਇੱਥੇ ਹੱਲ ਨਹੀਂ ਨਿਕਲਿਆ?
ਨਹੀਂ, ਕੋਈ ਅਣਗਹਿਲੀ ਵਰਤੀ ਜਾ ਰਹੀ ਹੈ ਹੁਣ ਵੀ।
ਅਣਗਹਿਲੀ ਵਰਤੀ ਜਾ ਰਹੀ ਹੈ। ਤੇ ਕੀ ਕੰਡੀਸ਼ਨ ਕੀ ਹੈ ਬੱਚੇ ਦੀ?
ਇਹ ਬੱਚੇ ਦੀ ਕੰਡੀਸ਼ਨ ਠੀਕ ਨਹੀਂ ਹੈਗੀ, ਥੋੜੇ ਜ਼ਿਆਦਾ ਜ਼ਿਆਦਾ ਸੀਰੀਅਸ ਹੈ ਮੁੰਡਾ ਹੁਣ ਤੇ ਗਰਮ ਗਰਮ ਗੱਲਾਂ ਕਰ ਰੋ ਰਹੇ, ਮਾਪੇ ਰੋ ਰਹੇ ਵਿਚਾਰੇ। ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਥੇ ਇੱਥੇ ਤਾਰਾਂ ਨੀਵੀਆਂ ਹੈਗੀਆਂ, ਜਿੱਥੇ ਇੱਥੇ ਪਹਿਲਾਂ ਇੰਸੀਡੈਂਟ ਹੋ ਚੁੱਕਾ, ਮੌਤ ਹੋ ਚੁੱਕੀ ਹੈ, ਇੱਕ ਉਹਨਾਂ ਨੂੰ ਚਾਹੀਦਾ ਹੀ ਕੋਈ ਹੱਲ ਕਰਾਉਣਾ, ਬਟ ਨਹੀਂ ਕੋਈ।
ਪਰ ਦੀਪਕ, ਕਸੂਰਵਾਰ ਕੌਣ ਹੈ ਇਹਦਾ? ਬੱਚੇ ਨੂੰ ਕਸੂਰਵਾਰ ਸਮਝੀਏ ਜਾਂ ਤਾਰਾਂ ਨੂੰ ਸਮਝੀਏ ਜਾਂ ਪ੍ਰਸ਼ਾਸਨ ਨੂੰ ਸਮਝੀਏ?
ਦੇਖੋ ਜੀ, ਇਹ ਆਪਾਂ ਕਸੂਰਵਾਰ ਤੇ ਪ੍ਰਸ਼ਾਸਨ ਨੂੰ ਸਮਝਣਾ। ਤੁਸੀਂ ਦੇਖੋ ਜੇ ਤਾਰਾਂ ਦਾ ਹੱਲ ਨਹੀਂ ਹੋ ਸਕਦਾ, ਕਮ ਸੇ ਕਮ 10 10 15 15 20 20 ਫੁੱਟ ਉੱਪਰ ਤੇ ਚੱਕੋ ਤਾਰਾਂ। ਤੁਹਾਨੂੰ ਮੈਂ ਦਿਖਾਨਾ ਮੌਕੇ ਤੇ ਇੰਨੀਆਂ ਨੀਵੀਆਂ ਹੋ ਚੁੱਕੀਆਂ ਕੋਠੇ, ਜਦੋਂ ਬੰਦਾ ਰਾਤ ਨੂੰ ਗਰਮੀਆਂ ਦੇ ਵਿੱਚ ਸੌਂਦੇ ਆ ਤੇ ਉਹਨਾਂ ਦਾ ਜਿਹੜਾ ਫੋਲਡਿੰਗ ਬੈੱਡ ਹੈ ਨਾ, ਮੰਜਾ, ਉਹ ਅਰਥ ਕਰਦਾ ਜਦੋਂ ਬਹਿੰਦਾ ਟਰ ਟਰ ਦਾ ਅਰਥ ਕਰਦਾ।
ਜੀ।
ਮਤਲਬ ਕਿ ਇੱਥੇ ਤੇ ਮਤਲਬ ਕਿ ਰਿਕਸ ਵਾਲੀ ਕੰਮ ਹੈ, ਗਰੀਬੀ ਤਬਕਾ ਸ਼ਿਵਾਜੀ ਨਗਰ ਜ਼ਿਆਦਾਤਰ ਤਕਰੀਬਨ ਇੱਥੇ ਫੁੱਟਬਾਲ ਸਿੰਦੇ ਆ, ਗੇਂਦ ਸਿੰਦੇ, ਸਟਿਚਿੰਗ ਕਰਦੇ ਆ, ਕੋਈ ਦਿਹਾੜੀ ਕਰਦਾ ਕੋਈ 100 150 200 ਰੁਪਏ ਦੀ। ਹੁਣ ਯਕਦਮ ਇੱਥੋਂ ਕਿੱਦਾਂ ਮਕਾਨ ਸ਼ਿਫਟ ਕਰ ਜਾਣ ਬਾਹਰ ਚਲੇ? ਪ੍ਰਸ਼ਾਸਨ ਨੂੰ, ਸਰਕਾਰ ਨੂੰ ਚਾਹੀਦਾ ਇਹਨਾਂ ਦੀ ਮਦਦ ਕਰਨ, ਹੈਲਪ ਕਰਨ ਜਾਂ ਤਾਰਾਂ ਦਾ ਕੋਈ ਹੱਲ ਸੋਚਣ, ਨਹੀਂ ਤੇ ਫਿਰ ਮਜਬੂਰਨ ਸਾਡੇ ਨੂੰ ਸੜਕਾਂ ਤੇ ਉਤਰਨਾ ਪੈਣਾ। ਸਾਡੇ ਕੋਲ ਲਾਸਟ ਆਪਸ਼ਨ ਇਹੀ ਹੈ ਫਿਰ।
ਨਹੀਂ, ਡਾਕਟਰ ਸਾਹਿਬ ਨੇ ਕੀ ਕਿਹਾ, ਕਿੰਨੇ ਕੁ ਪਰਸੈਂਟ ਜਿਹੜਾ ਝੁਲਸਿਆ ਲੜਕਾ?
ਡਾਕਟਰ ਨਾਲ ਹਜੇ ਮੇਰੀ ਗੱਲ ਨਹੀਂ ਹੋਈ, ਹਜੇ ਆਪਾਂ ਐਂਬੂਲੈਂਸ ਸੱਦ ਕੇ ਉਹਨੂੰ ਭੇਜਿਆ ਹਸਪੀਟਲ। ਬਾਕੀ ਆਪਾਂ ਪਰਿਵਾਰਕ ਮੈਂਬਰ ਨਾਲ ਹਜੇ ਕਿਸੇ ਨਾਲ ਗੱਲ ਨਹੀਂ ਹੋਈ।
ਪਰਿਵਾਰਕ ਮੈਂਬਰਾਂ ਨਾਲ ਹੀ ਗੱਲ ਜਿਹੜੇ ਨਾਲ ਗਏ ਉਹ ਲੜਕੇ ਦੇ?
I think ਹੁਣੇ ਪਹੁੰਚੇ ਹੀ ਹੋਣੇ ਆ,
ਤੇ ਜਿਸ ਸਮੇਂ ਲੈ ਗਏ, ਉਸ ਸਮੇਂ ਕਿੱਦਾਂ ਦੀ ਕੰਡੀਸ਼ਨ ਸੀਗੀ ਇੱਥੋਂ?
ਉਹ ਤਾਂ ਕੱਪੜੇ ਸਾਰੇ ਸੜ ਗਏ ਦੇ ਉੱਤੋਂ, ਚਮੜੀ ਸਾਰੀ ਸੜ ਗਈ ਦੀ ਸੀ ਉਹਦੀ ਉੱਤੋਂ। ਮਤਲਬ ਕਾਫੀ ਮਤਲਬ ਨਹੀਂ, ਮੇਰੇ ਕੋਲ ਤਾਂ ਦੇਖਿਆ ਨਹੀਂ ਗਿਆ ਕੋਈ ਜਿਹੜਾ ਦੇਖਦਾ ਸੀ ਉਹ ਲੇਡੀ ਚੀਕਾਂ ਮਾਰਨ ਲੱਗ ਪੈਂਦੀ। ਬਟ ਚਲੋ, ਇਹ ਆਪਣੇ ਪ੍ਰਧਾਨ ਜੀ ਦੇ ਬੇਟੇ ਆ ਭਾਜੀ, ਇਹਨਾਂ ਨੇ ਹਿੰਮਤ ਕੀਤੀ। ਪਹਿਲਾਂ ਤੇ ਐਂਬੂਲੈਂਸ ਬਹੁਤ ਲੇਟ ਆਈ। ਇਹਨਾਂ ਨੇ ਆਟੋ ਦੇ ਵਿੱਚ ਲੈ ਕੇ ਗਏ ਤੇ ਅੱਡੇ ਤੇ ਸਾਨੂੰ ਐਂਬੂਲੈਂਸ ਮਿਲ ਗਈ।
ਉਹਦੇ ਸਰੀਰ 'ਚ ਇੰਨਾ ਧੂੰਆਂ ਨਿਕਲਦਾ ਵੀ ਕਹਿਣ ਦੀ ਆਦੀ ਜਿੱਦਾਂ ਅੱਗ ਲੱਗੀ ਹੁੰਦੀ। ਕੱਪੜੇ ਝੁਲਸਦੇ ਪਏ ਆਸਤਾ ਆਸਤਾ, ਸਾਰੇ ਕੱਪੜੇ ਸੜ ਗਏ ਉਹਦੇ।
ਉੱਪਰੋਂ ਸਕਿਨ ਵੀ ਸੜੀ ਗਈ।
ਨਹੀਂ, ਕਿੰਨੀ ਕੁ ਦੇਰ ਐਂਬੂਲੈਂਸ 108 ਸਰਕਾਰੀ ਐਂਬੂਲੈਂਸ ਬੁਲਾਈ ਸੀ?
ਹਾਂਜੀ।
ਤੇ ਕਿੰਨੀ ਕੁ ਦੇਰ ਬਾਅਦ ਆਈ?
ਮੈਨੂੰ ਮਿਲੀ ਇੱਥੇ ਪੀਲੀ ਕੋਠੀ ਕੋਲ ਐਂਬੂਲੈਂਸ। ਮੈਂ ਇੱਥੋਂ ਆਟੋ 'ਚ ਭਾ ਕੇ ਲੈ ਗਿਆ।
ਅੱਛਾ, ਇੱਥੋਂ ਆਟੋ ਹੀ ਲਗੇ ਸੀ।
ਹਾਂਜੀ।
ਤੇ ਉਸ ਵੇਲੇ ਹੋਸ਼ ਸੀ ਜਾਂ ਬੇਸੁੱਧੀ ਸੀ ਉਹ?
ਕੱਲਾ ਹੀ ਮੁੰਡਾ ਉੱਥੇ।
ਨਹੀਂ ਨਹੀਂ, ਲੜਕੇ ਨੂੰ ਹੋਸ਼ ਸੀ ਜਾਂ ਬੇਸੁੱਧੀ ਹਾਲਾਤ ਸੀ?
ਨਹੀਂ ਨਹੀਂ, ਹੋਸ਼ ਹੈਗੀ ਸੀ, ਹੋਸ਼ ਹੈਗੀ ਸੀ, ਪਰ ਇੰਨੀ ਹੋਸ਼ ਨਹੀਂ ਵੀ ਪੂਰਾ ਸਰੀਰ ਸੜਿਆ ਪਿਆ ਉਹਦਾ।
ਨਹੀਂ, ਗੱਲ ਗੁੱਲ ਕਰਦਾ ਸੀ?
ਗੱਲ ਕੋਈ ਨਹੀਂ ਕੀਤੀ ਅਜੇ ਉਹਨਾਂ ਨੇ, ਅਜੇ ਕੋਈ ਨਹੀਂ ਕੀਤੀ।
ਗੱਲ ਕੋਈ ਬੋਲਦਾ ਨਹੀਂ?
ਹੁਣ ਉੱਥੇ ਜਾ ਕੇ ਪਤਾ ਲੱਗਿਆ ਚੀਕਾਂ ਹੀ ਵੱਜੀਆਂ ਨਹੀਂ ਬਸ।
ਆਓ ਤੇ ਜਿਨ੍ਹਾਂ ਦੇ ਘਰ ਹੋਏ ਇੰਸੀਡੈਂਟ ਤੁਹਾਨੂੰ
ਕੀ ਲੱਗਦਾ ਇਹਨੂੰ ਤਾਰਾ ਕਿਉਂ ਨਹੀਂ?
ਸੋ ਤਸਵੀਰਾਂ ਬਿਲਕੁਲ ਤੁਹਾਨੂੰ ਜਿਹੜੀਆਂ ਹਲਕਾ ਜਲੰਧਰ ਵੈਸਟ ਦੀਆਂ ਸਾਂਝੇ ਕਰ ਰਹੇ ਹਾਂ, ਜਿੱਥੇ HIGHVOLTAGE ਤਾਰਾਂ ਨੇ ਇੱਕ ਬੱਚੇ ਨੂੰ ਜਿਹੜਾ ਦੇਖੋ ਕਿੱਦਾਂ ਖਿੱਚ ਲਿਆ ਆਪਣੇ ਵੱਲ, ਝੁਲਸ ਗਿਆ ਜਿਹੜਾ ਬੱਚਾ, ਔਰ ਉਹਨੂੰ ਜਿਹੜਾ jalandhar ਦੇ ਸਿਵਲ ਹਸਪਤਾਲ ਦੇ ਵਿੱਚ ਲੈ ਗਏ ਨੇ। ਪਰਿਵਾਰਕ ਮੈਂਬਰਾਂ ਨੇ ਇੱਥੋਂ ਬੜੀ ਹੀ ਮਾੜੇ ਹਾਲਾਤਾਂ ਦੇ ਵਿੱਚ ਜਿਹੜਾ ਬੱਚਾ ਇੱਥੋਂ ਭੇਜਿਆ। ਇਹਨਾਂ ਦੇ ਦੱਸਣ ਮੁਤਾਬਕ ਕਿ ਲੜਕੇ ਦੀ ਕਾਫੀ ਜਿਹੜੇ ਕੱਪੜੇ ਵੀ ਹੈ ਉਹ ਸਾਰੇ ਸੜ ਗਏ ਔਰ ਸਕਿਨ ਜਿਹੜੀ ਹੈ ਤਕਰੀਬਨ ਉਹਦੀ ਜਿਹੜੀ ਸੜ ਗਈ ਹੈ ਸਾਰੀ।
ਅੱਛਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ ਐਲਈਡੀ ਦੇਖੋ ਇਹਨਾਂ ਦੀ।
ਤੇ ਉਹਨਾਂ ਦੇ ਘਰ ਦੇ ਹਾਲਾਤ ਤੁਹਾਨੂੰ ਜਿਹੜੇ ਸਾਂਝੇ ਕਰ ਰਹੇ ਆ, ਜਿਨ੍ਹਾਂ ਦੇ ਬੱਚੇ ਨੂੰ
ਸਭ ਸੜ ਚੁੱਕਿਆ ਇਹਨਾਂ ਦਾ, ਮਤਲਬ ਕਿ ਬਲਾਸਟ ਹੋਇਆ।
ਸਾਰੇ ਹੀ ਅੰਦਰ।
ਇੱਕ ਮੇਰਾ ਘਰ ਹੈ ਇੱਥੋਂ ਕਮ ਸੇ ਕਮ ਵੀ 100 ਘਰ ਦੂਰ ਹੈ।
ਦੇਖੋ ਜੀ, ਕਿੱਦਾਂ ਲੱਗਦਾ ਪਿਆ ਨੁਕਸਾਨ ਹੋਇਆ, ਇਦਾਂ ਲੱਗਦਾ ਇੰਨਾ ਕੁ ਨੁਕਸਾਨ ਹੋ ਚੁੱਕਾ ਘਰਾਂ ਦਾ ਲੋਕਾਂ ਦਾ, ਉਹਦਾ ਕੀ ਹਾਲ ਹੋਇਆ ਨਾ ਬੱਚੇ ਦਾ?
ਸਾਡੇ ਘਰ ਵੀ ਬਲਾਸਟ ਹੋਇਆ ਇਸ ਤਰ੍ਹਾਂ। ਬਟ ਦੇਖੋ ਜੀ, ਉਹ ਦੇਖੋ, ਇੱਕ ਮਿੰਟ, ਇੱਕ ਬਾਹਰ ਆਓ, ਦੇਖੋ।
ਆਹ ਸਾਰੀ ਵਾਇਰਿੰਗ ਸੜ ਗਈ ਹੈ।
ਉਹ ਬਿਲਕੁਲ, ਉਹ ਦੇਖੋ ਮੀਟਰ ਕਿੱਥੇ ਉੱਡ ਉੱਡ ਕੇ ਆਏ ਆ, ਜਿੱਦਾਂ ਨਾ ਕੋਈ ਚੱਕ ਕੇ ਸਕਦਾ।
ਸੋ ਦੇਖ ਸਕਦੇ ਹੋ।
ਉੱਥੋਂ ਬਲਾਸਟ ਹੋਇਆ, ਉੱਥੋਂ ਬਲਾਸਟ ਹੋ ਕੇ ਉਹ ਦੇਖੋ ਮੀਟਰ ਕਿੱਥੇ ਡਿੱਗਾ ਪਿਆ।
ਇਹ ਜਗ੍ਹਾ ਤੇ ਲੱਗਾ ਸੀ ਮੀਟਰ?
ਬਿਲਕੁਲ ਬਿਲਕੁਲ ਬਿਲਕੁਲ।
ਮੀਟਰ ਤੇ ਬਾਹਰ ਹੀ ਲੱਗਾ ਸੀਗਾ।
ਮੀਟਰ ਮੇਨ ਬਾਹਰ।
ਮਤਲਬ ਮੇਨ ਇਹਨਾਂ ਦੀ ਜਿਹੜੀ ਸਪਲਾਈ ਹੈ ਇੱਥੇ ਆ, ਉਹ ਢੱਕਣ ਕਿੱਥੇ ਡਿੱਗ ਕੇ ਉੱਡ ਕੇ ਗਿਆ ਸਾਰਾ। ਉੱਪਰ ਜਾਣ ਲੱਗੀ ਪਰ ਡਰ ਲੱਗ ਰਿਹਾ, ਚਲੋ ਜਾਣਾ ਵੇ।
ਨਹੀਂ, ਦੂਰੋਂ ਦੂਰੋਂ ਦਿਖਾ ਦੋ ਨਾ।
ਚਲੋ ਦੇਖ ਲਓ ਮਾੜਾ ਜਿਹਾ। 10 ਵੀ ਬਹੁਤ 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 ਗੁੰਜਾਈ ਬਹੁਤ ਹੀ ਹੈ ਰਾਤ ਦੇ ਰਾਤ 10 ਤੋਂ 12 ਸਾਰਾ।
ਸੋ ਜਿਹੜੇ ਨਵੇਂ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਦੱਸ ਦਈਏ ਕਿ ਜਲੰਧਰ ਵੈਸਟ ਬਸਤੀ ਦਾਨਿਸ਼ਮੰਦਾਂ ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ ਸ਼ਿਵਾਜੀ ਨਗਰ ਦੇ ਵਿੱਚ, ਜਿੱਥੇ ਇੱਕ ਲੜਕਾ ਜਿਹੜਾ ਕੋਠੇ ਤੇ ਬੱਚਾ ਸੀਗਾ ਤਕਰੀਬਨ 12 ਕੁ ਸਾਲ ਦਾ।
ਗੌਰਵ ਯਾਰ ਕੋ ਤਾਰਾਂ
ਮਤਲਬ ਮਸਾਂ ਹੀ ਜਾਨ ਬਚੀ ਲੱਗਦਾ ਉਹਦੀ।
ਇਹ HIGHVOLTAGE ਤਾਰਾਂ ਜਿਹੜੀਆਂ ਦੇਖੋ ਘਰ ਦੇ ਕਿੰਨੀ ਕੁ ਨਾਲੋਂ ਨਾਲ ਹੀ ਜਿਹੜੀਆਂ ਤਾਰਾਂ, ਇਸ ਤਾਰਾਂ ਦੇ ਨਾਲ ਜਿਹੜਾ ਬੱਚਾ ਝੁਲਸਿਆ। ਨਹੀਂ ਪਤਾ।
ਸਾਹਮਣੇ ਘਰ।
ਦੇਖੋ ਜੀ, ਤਾਰਾਂ ਦਾ ਨਾਲ ਹੀ ਲੱਗਦੀ ਹੈ ਬੱਕਰਾ ਦੇ।
ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਕਿ ਤਾਰਾਂ ਦੀ ਅੱਗੇ ਵੀ ਕੰਪਲੇਂਟਾਂ ਜਾਂ ਕੁਝ ਕਰ ਚੁੱਕੇ ਆ, ਬਥੇਰਾ ਕੁਝ ਕਹਿ ਚੁੱਕੇ ਆ ਤੁਹਾਨੂੰ। ਤਾਰਾਂ ਜੇ ਤੁਹਾਡੇ ਕੋਲ ਹੱਲ ਨਹੀਂ ਹੈਗਾ ਤੇ ਕਮ ਸੇ ਕਮ ਕੋਈ 10 20 ਫੁੱਟ ਉੱਪਰ ਹੀ ਚੱਕੋ, ਇਹਦਾ ਕੋਈ ਹੱਲ ਸੋਲੂਸ਼ਨ ਤੇ ਹਰੇਕ ਚੀਜ਼ ਦਾ ਹੈਗਾ। ਥੱਲੇ ਆ ਯਾਰ।
ਸੋਲੂਸ਼ਨ ਜਿਹੜਾ ਹੱਲ ਤੇ ਹਰੇਕ ਚੀਜ਼ ਦਾ, ਕੋਈ ਐਦਾਂ ਦੀ ਚੀਜ਼ ਤੇ ਹੈ ਨਹੀਂ ਦੁਨੀਆ ਤੇ ਜਿਹਦਾ ਹੱਲ ਨਹੀਂ ਹੋਵੇ। ਇਹਦਾ ਹੱਲ ਕਿਉਂ ਨਹੀਂ ਹੋ ਰਿਹਾ? ਸਾਹਮਣਾ ਘਰ ਬਿਲਕੁਲ ਵਾਈਟ ਕਲਰ ਦਾ, ਉੱਥੇ ਪਹਿਲਾਂ ਮੌਤ ਹੋ ਚੁੱਕੀ ਹੈ।
ਨਹੀਂ, ਤੁਸੀਂ ਕਹਿੰਦੇ ਇੱਕ ਜਾਨ ਪਹਿਲਾਂ ਚਲੀ ਗਈ 10 12 ਸਾਲ ਪਹਿਲਾਂ, ਅੱਜ ਫਿਰ ਬੱਚੇ ਨਾਲ ਹੋ
ਚਲੀ ਗਈ, ਚਲੀ ਗਈ।
ਇਹ ਸਾਹਮਣੇ ਘਰ ਸੀਗਾ ਜਿਹਨਾਂ ਦੀ ਗਈ?
ਗਿਆ। ਕਿੰਨੇ ਕੁ ਹੋਰ ਇਨਸੀਡੈਂਟ ਜਿਹੜੇ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਹੋਰ ਦੋ ਚਾਰ ਇਨਸੀਡੈਂਟ ਇੱਥੇ ਹੋਣ ਤੇ ਫਿਰ ਜਿਹੜਾ ਦਾ ਧਿਆਨ ਕੀਤਾ ਜਾਵੇ?
ਪ੍ਰਸ਼ਾਸਨ ਨੂੰ ਦੇਖੋ, ਕੁੰਭਕਰਨ ਤੇ ਨਹੀਂ ਸੁੱਤਾ ਪਿਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਗਰੀਬਾਂ ਵੱਲ ਦੇਖੇ। ਬਿਜਲੀ ਬੋਰਡ ਨੂੰ ਚਾਹੀਦਾ ਵਾ ਜਿੰਨੀਆਂ ਤਾਰਾਂ ਨਾਲ ਅੱਗੇ ਵੀ ਐਕਸੀਡੈਂਟ ਹੋਣ ਵੀ। ਬੱਚਾ ਇੱਕ 10 12 ਸਾਲ ਦਾ, ਗਰੀਬ ਪਰਿਵਾਰ ਹੈ, ਰੇਹੜੀ ਲਾਉਂਦੇ, ਸਟੋਪ ਠੀਕ ਕਰਦੇ ਨੇ। ਸਟੋਪ ਠੀਕ ਕਰਦੇ, ਉਹਨਾਂ ਨੂੰ ਕਿੰਨੀ ਕੁ ਇਨਕਮ ਹੋ, ਕਿੰਨਾ ਪੈਸਾ ਹੈਗਾ।
ਜਾਂ ਤਾਂ ਇਹਨੂੰ ਕਿਸੇ ਚੀਜ਼ ਨਾਲ ਕਵਰ ਅਪ ਕਰਾਇਆ ਜਾਵੇ।
ਬਿਲਕੁਲ ਬਿਲਕੁਲ ਚਾਹੀਦਾ ਪ੍ਰਸ਼ਾਸਨ ਨੂੰ, ਪਰ ਕਰਦੇ ਨਹੀਂ ਨਾ ਹੈਗੇ।
ਜਾਂ ਤਾਂ ਇਹਦੇ ਉੱਪਰ ਕਵਰ ਕਰਾਇਆ ਜਾਵੇ ਇਹਨੂੰ ਪਲਾਸਟਿਕ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ, ਜਿਹੜਾ ਕਿ ਨਾ ਨੁਕਸਾਨ ਹੋਵੇ ਕਿਸੇ ਦਾ।
ਤੇ ਹੁਣ ਤੇ ਚਲੋ ਬੱਚੇ ਵੱਲ ਸਾਨੂੰ ਜ਼ਿਆਦਾ ਧਿਆਨ ਹੈ। ਮੈਂ ਵੀ ਹਸਪੀਟਲ ਚੱਲਾਂ ਕਿਉਂਕਿ ਮੇਰੇ ਵੀ ਮਦਰ 20 ਕੁ ਦਿਨ ਪਹਿਲਾਂ ਐਕਸਪਾਇਰ।